ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਹਰਦੀਪ ਕੌਰ। ਤੁਹਾਡਾ ਮੇਰੇ YouTube channel organic gardening with Hardeep Kaur ਤੇ ਸਵਾਗਤ ਹੈ ਜੀ। ਔਰ ਅੱਜ ਆਪਾਂ ਲਿਕੁਇਡ ਖਾਦ ਬਾਰੇ ਗੱਲ ਕਰਾਂਗੇ ਜੀ, ਜਿਹੜੀ ਆਪਣੇ ਘਰ ਦੇ ਵਿੱਚ ਔਰ ਰਸੋਈ ਵਿੱਚ ਬਹੁਤ ਵਧੀਆ ਤਰੀਕੇ ਨਾਲ ਆਪਾਂ ਨੂੰ ਫ੍ਰੀ ਦੇ ਵਿੱਚ ਮਿਲ ਜਾਂਦੀ ਆ। ਔਰ ਅੱਜ ਮੈਂ ਨਾ ਬਣਾ ਰਹੀ ਸੀ ਦਾਲ ਚੌਲ, ਰਾਜਮਾ ਚਾਵਲ, ਔਰ ਸੋਚਿਆ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂ, ਕਿਉਂਕਿ ਜਿਹੜਾ ਜਿਹੜੇ ਚੌ ਚਾਵਲ ਨੇ, rice, ਉਹਨਾਂ ਨੂੰ ਅਸੀਂ ਉਬਾਲ ਕੇ, ਹਰ ਕੋਈ ਵੈਸੇ ਉਬਾਲ ਕੇ ਬਣਾਉਂਦਾ, ਤੇ ਜਦੋਂ ਆਪਾਂ ਦਾਲ ਚੌਲ ਬਣਾਉਣੇ ਨੇ ਤਾਂ ਆਪਾਂ ਚੌਲਾਂ ਨੂੰ ਉਬਾਲਦੇ ਹਾਂ। ਤੇ ਹੁਣ ਇਹਨਾਂ ਨੂੰ ਦਸ ਪੰਦਰਾਂ ਮਿੰਟ ਸੇਕ ਤੋਂ ਬਾਅਦ ਇਹ ਬਣ ਕੇ ਤਿਆਰ ਹੋ ਜਾਣਗੇ। ਔਰ ਜਿਹੜਾ ਇਹਨਾਂ ਦੇ ਵਿੱਚ ਪਾਣੀ ਹੋਊਗਾ ਐਕਸਟਰਾ, ਉਹਨੂੰ ਮੈਂ ਇੱਕ ਬਰਤਨ ਦੇ ਵਿੱਚ ਕੱਢ ਲੈਣਾ ਏ, ਤੇ ਫਿਰ ਉਸ ਤੋਂ ਬਾਅਦ ਆਪਾਂ ਉਹਨੂੰ, ਤੁਹਾਨੂੰ ਮੈਂ ਅੱਗੇ ਦੱਸੂਗੀ। ਪਹਿਲਾਂ ਇਹਨੂੰ ਬਣੇ ਜਾਣ ਦਿਓ ਚਾਵਲਾਂ ਨੂੰ, ਤੇ ਉਹ ਆਪਾਂ ਉਸ ਟਾਈਮ ਲਈ ਪੈਂਡਿੰਗ ਰੱਖ ਲੈਂਦੇ ਆ। ਤੇ ਫਿਲਹਾਲ ਆਪਾਂ ਚਾਵਲ ਬਣਾਉਣੇ ਆ। ਆਪਾਂ ਹੁਣ ਦੇਖ ਲੈਂਦੇ ਆ ਜੀ, ਔਰ ਚੌਲ ਬਣ ਕੇ ਆਪਣੇ ਤਿਆਰ ਹੋ ਚੁੱਕੇ ਨੇ, ਉਬਾਲੀ ਆ ਚੁੱਕੀ ਹੈ, ਪੱਕ ਚੁੱਕੇ ਨੇ ਚੰਗੀ ਤਰ੍ਹਾਂ, ਔਰ ਪਾਣੀ ਵੀ ਚੰਗੀ ਤਰ੍ਹਾਂ ਪੱਕ ਗਿਆ ਹੈ। ਵੈਸੇ ਅਗਰ ਤੁਸੀਂ ਨਾਰਮਲ ਵੀ ਚੌਲ ਧੋਣੇ ਹੋ ਤਾਂ ਸਬਜ਼ੀਆਂ ਧੋਣੇ ਉਹਦਾ ਪਾਣੀ ਵੀ ਰੱਖਿਆ ਕਰੋ। ਤੇ ਆਪਾਂ ਹੁਣ ਇਹਨੂੰ ਛਾਣ ਲਵਾਂਗੇ, ਤੇ ਆਪਾਂ ਜੀ ਇਹਨੂੰ ਜਿਹੜਾ ਚੌਲਾਂ ਦਾ ਪਾਣੀ ਹੈ ਇਹਨੂੰ ਕੱਢ ਲਵਾਂਗੇ ਜੱਗ ਦੇ ਵਿੱਚ। ਫਰੈਂਡਸ, ਆਪਾਂ ਨੇ ਜਿਹੜਾ ਚੌਲਾਂ ਦਾ ਪਾਣੀ ਸੀ ਉਹਨੂੰ ਆਪਾਂ ਨੇ ਠੰਡਾ ਕਰਕੇ ਰੱਖ ਲਿਆ, ਔਰ ਆਪਾਂ ਹੁਣ ਇਹਨੂੰ ਨਾਰਮਲ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਾਂਗੇ। ਪਰ ਤੁਸੀਂ ਇੱਕ ਗੱਲ ਦਾ ਖਾਸ ਕਰਕੇ ਧਿਆਨ ਰੱਖਿਓ, ਗਰਮੀ ਬਹੁਤ ਜ਼ਿਆਦਾ ਹੈ, ਜੂਨ ਮਹੀਨਾ ਚੱਲ ਪਿਆ, ਔਰ ਇਹਦੇ ਵਿੱਚ ਤੁਹਾਨੂੰ ਪਤਾ ਹੀ ਹੈ ਟੈਂਪਰੇਚਰ ਉਣੰਜਾ ਪੰਜਾਹ ਵੀ ਟੱਪ ਜਾਂਦਾ ਹੈ। ਇਸ ਲਈ ਤੁਸੀਂ ਕੋਈ ਵੀ ਖਾਦ ਦੇਣੀ ਆ, ਜ਼ਿਆਦਾ ਪਾਣੀ ਹੀ ਉਹਦੇ ਵਿੱਚ ਮਿਕਸ ਕਰਿਓ, ਰਿਸਕ ਨਾ ਲਿਓ ਆਪਣੇ ਬੂਟਿਆਂ ਨੂੰ ਲੈ ਕੇ, ਚਾਹੇ ਉਹ ਇਨਡੋਰ ਪਲਾਂਟ ਨੇ, ਆਊਟਡੋਰ ਪਲਾਂਟ ਨੇ, ਚਾਹੇ ਸਬਜ਼ੀਆਂ ਨੇ, ਕਿਸੇ ਵੀ ਤਰ੍ਹਾਂ ਦਾ ਪਲਾਂਟ ਹੈ। ਦੇਖੋ, ਹਰ ਇੱਕ ਖਾਦ ਦੇ ਵਿੱਚ ਆਪਣੇ ਕੁਝ ਤੱਤ ਹੁੰਦੇ ਨੇ ਜਿਨ੍ਹਾਂ ਨਾਲ ਕਿ ਬੂਟਿਆਂ ਨੂੰ ਨੁਕਸਾਨ ਵੀ ਹੋ ਸਕਦਾ ਹੈ। ਇਸ ਲਈ ਤੁਸੀਂ ਲਿਮਟਿਡ ਮਾਤਰਾ ਦੇ ਵਿੱਚ ਹੀ ਖਾਦ ਦਿਆ ਕਰੋ, ਕਿਉਂਕਿ ਦੇਖੋ ਜਿੱਦਾਂ ਇਨਸਾਨ ਦੀ ਬਾਡੀ ਹੈ, ਕੋਈ ਵੀ ਚੀਜ਼ ਨਮਕ ਖਾਓ ਤਾਂ ਵੀ ਨੁਕਸਾਨ ਹੈ, ਜ਼ਿਆਦਾ ਮਿਰਚ ਖਾਓ ਤਾਂ ਵੀ ਨੁਕਸਾਨ ਹੈ। ਉਸੇ ਤਰ੍ਹਾਂ ਪਲਾਂਟਸ ਦਾ ਵੀ ਇੱਕ ਰੋਲ ਹੁੰਦਾ ਹੈ। ਤਾਂ ਇਸ ਲਈ ਕਈ ਤੱਤਾਂ ਦਾ ਆਪਾਂ ਨੂੰ ਨਹੀਂ ਵੀ ਪਤਾ ਹੁੰਦਾ ਕਿ ਇਹਦੇ ਵਿੱਚ ਕਿਹੜੇ ਤੱਤ ਜ਼ਿਆਦਾ ਨੇ। ਪਰ ਹਾਂ, ਇੰਨੀ ਗੱਲ ਜ਼ਰੂਰ ਹੈ, ਹਰ ਚੀਜ਼ ਨੂੰ ਇੱਕ ਲਿਮਿਟ ਮਾਤਰਾ ਦੇ ਵਿੱਚ ਵਰਤੋ, ਉਹਦੇ ਨਾਲ ਕਦੇ ਵੀ ਕੋਈ ਨੁਕਸਾਨ ਨਹੀਂ ਹੁੰਦਾ। ਅਗਰ ਤੁਸੀਂ ਇਹਨੂੰ ਡਾਇਰੈਕਟ ਚੌਲਾਂ ਦੇ ਪਾਣੀ ਨੂੰ ਬੂਟਿਆਂ 'ਚ ਪਾ ਦੋਗੇ ਤਾਂ ਮੈਂ ਵੀ ਕੋਈ ਗਰੰਟੀ ਨਹੀਂ ਲੈ ਸਕਦੀ ਕਿ ਇਹਦੇ ਨਾਲ ਕੀ ਨੁਕਸਾਨ ਹੋ। ਮੈਂ ਕਦੇ ਵੀ ਇੱਦਾਂ ਨਾਰਮਲ ਜਾਂ ਸਿੱਧਾ ਡਾਇਰੈਕਟ ਪਾਣੀ ਬੂਟਿਆਂ ਦੇ ਵਿੱਚ ਨਹੀਂ ਐਡ ਕੀਤਾ। ਇਸ ਲਈ ਤੁਸੀਂ ਵੀ ਇਹ ਗੱਲ ਦਾ ਜ਼ਰੂਰ ਧਿਆਨ ਰੱਖਿਓ, ਇਸ ਤਰ੍ਹਾਂ ਦੀ ਕਦੇ ਵੀ ਕੋਈ ਗਲਤੀ ਨਾ ਕਰਿਓ। ਹੋਇਆ ਤਾਂ ਵੱਧ ਤੋਂ ਵੱਧ ਪਾਣੀ ਐਡ ਕਰਿਓ। ਖਾਦ ਆਪਣੇ ਕੋਲ ਇੱਕ ਡੱਬੇ ਜਿੰਨੀ ਤਿਆਰ ਹੋ ਗਈ ਸੀ, ਤੇ ਆਪਾਂ ਉਹ ਖਾਦ ਦੇ ਵਿੱਚ ਪੰਜ ਡੱਬੇ ਪਾਣੀ ਦੇ ਪਾਵਾਂਗੇ।
ਤੇ ਫਿਰ ਉਸ ਹਿਸਾਬ ਨਾਲ ਤੁਸੀਂ ਹਰੇ ਤਿੰਨ ਡੱਬੇ ਹੋ ਗਏ ਜੀ, ਇਹ ਆਪਾਂ ਚੌਥਾ ਡੱਬਾ ਐਡ ਕਰਾਂਗੇ ਔਰ ਇਹ ਆਪਾਂ ਪੰਜਵਾਂ ਡੱਬਾ ਐਡ ਕਰਾਂਗੇ। ਪੰਜ ਡੱਬੇ ਆਪਾਂ ਨੇ ਪਾਣੀ ਦੇ ਐਡ ਕਰ ਲਏ, ਇੱਕ ਡੱਬਾ ਆਪਾਂ ਖਾਦ ਦਾ ਐਡ ਕਰ ਲੈਣਾ। ਫਿਰ ਉਸ ਹਿਸਾਬ ਨਾਲ ਆਪਾਂ ਇਹਨੂੰ ਬੂਟਿਆਂ ਨੂੰ ਦਵਾਂਗੇ ਖਾਦ ਨੂੰ। ਇਸ ਤਰ੍ਹਾਂ ਦੀ ਨਵੀਂ ਨਵੀਆਂ ਜਾਣਕਾਰੀਆਂ ਲਈ ਮੇਰੇ ਚੈਨਲ ਤੇ ਬਣੇ ਰਹੋ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਮੇਰੇ ਚੈਨਲ ਪਲੀਜ਼ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਲਾਈਕ ਅਗਰ ਤੁਸੀਂ ਕਰਨਾ ਭੁੱਲ ਗਏ ਤਾਂ ਲਾਈਕ ਜ਼ਰੂਰ ਕਰਿਓ ਔਰ ਕਮੈਂਟ ਕਰਕੇ ਦੱਸਿਓ ਕਿ ਅਗਲੀ ਜਾਣਕਾਰੀ ਅਸੀਂ ਕਿਸ ਬਾਰੇ ਦਈਏ। ਅਗਰ ਮੈਨੂੰ ਉਸ ਗੱਲ ਦਾ ਜ਼ਰੂਰ ਮੈਂ ਐਕਸਪੀਰੀਅੰਸ ਕੀਤਾ ਹੋਊਗਾ ਤਾਂ ਮੈਂ ਤੁਹਾਡੇ ਨਾਲ ਜ਼ਰੂਰ ਐਕਸਪੀਰੀਅੰਸ ਸ਼ੇਅਰ ਕਰੂੰਗੀ। ਕਈ ਵਾਰ ਇੱਦਾਂ ਹੁੰਦਾ ਫਰੈਂਡਸ, ਦੇਖੋ ਬਹੁਤ ਕੁਛ ਚੱਲ ਰਿਹਾ, ਕਈ ਵਾਰ ਆਪਾਂ ਨੂੰ ਪ੍ਰੋ ਮਤਲਬ ਕਈ ਚੀਜ਼ਾਂ ਦੀ ਨੌਲੇਜ ਨਹੀਂ ਹੁੰਦੀ, ਪਰ ਜੋ ਮੈਨੂੰ ਪਤਾ ਹੈ ਉਹਦੇ ਬਾਰੇ ਜਾਣਕਾਰੀ ਤੁਹਾਡੇ ਨਾਲ ਮੈਂ ਜ਼ਰੂਰ ਸ਼ੇਅਰ ਕਰੂੰਗੀ। ਇਸ ਲਈ ਨਵਾਂ ਐਕਸਪੈਰੀਮੈਂਟ ਕਰਨ ਤੋਂ ਪਹਿਲਾਂ ਤੁਸੀਂ ਹਮੇਸ਼ਾ ਧਿਆਨ ਰੱਖਿਓ ਕਿ ਥੋੜ੍ਹਾ ਐਕਸਪੈਰੀਮੈਂਟ ਕਰਕੇ ਦੇਖਿਓ, ਇਹ ਨਾ ਹੋਵੇ ਆਪਾਂ ਕਈ ਵਾਰ ਇੱਧਰੋਂ ਉੱਧਰੋਂ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ, ਉਹ ਐਕਸਪੈਰੀਮੈਂਟ ਆਪਣੇ ਲਈ ਗਲਤ ਸਾਬਿਤ ਹੁੰਦਾ ਹੈ। ਇੱਦਾਂ ਦਾ ਕਦੇ ਨਾ ਕਰਿਓ। ਇਸ ਲਈ ਉਹੀ ਵਰਤਿਓ ਜਿਹਦੇ ਨਾਲ ਕਦੇ ਤੁਹਾਡੇ ਫੁੱਲ ਬੂਟਿਆਂ ਨੂੰ, ਪਲਾਂਟਸ ਨੂੰ ਨੁਕਸਾਨ ਨਾ ਹੋਵੇ। ਤੇ ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਕਮੈਂਟ ਕਰਕੇ ਦੱਸਿਓ, ਵੀਡੀਓ ਨੂੰ ਸ਼ੇਅਰ ਕਰਿਓ। ਅਗਰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰਿਓ, ਬੈਲ ਬਟਨ ਔਨ ਰੱਖਿਓ, ਇਸ ਤਰ੍ਹਾਂ ਤੁਹਾਨੂੰ ਮੇਰਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਜੂਗਾ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ। Thank you.